ਮੈਂ ਪਾਈ ਦੇਣਾ।
ਆਰਾਮ ਨਾਲ ਕੱਢ ਲੈ ਜਾਵੇ, ਹੁਣ ਕਿਹੜਾ ਵੱਡਾ ਕੱਢਣਾ ਹੋਵੇ।
ਔਰ ਸਰ ਵੀਡੀਓ।
ਹਾਂਜੀ, ਇੱਕ ਸਾਡੇ ਘਨੌਰ ਥਾਣੇ ਦੇ ਵਿੱਚ ਪੱਚੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਪੰਜ ਕੁ ਵਜੇ ਦੇ ਕਰੀਬ ਉੱਥੇ ਕਸਟਮਰ ਸਰਵਿਸ ਪੁਆਇੰਟ ਹੈ ਐਸ ਬੀ ਆਈ ਦਾ, ਜਿੱਥੇ ਕੈਸ਼ ਜਮ੍ਹਾਂ ਵੀ ਹੁੰਦਾ, ਕਢਾਇਆ ਵੀ ਜਾਂਦਾ। ਇਹ ਧੰਧਾਰਸੀ ਅੱਡੇ 'ਚ ਬਣਿਆ ਹੋਇਆ। ਉੱਥੇ ਸ਼ਾਮ ਨੂੰ ਪੰਜ ਕੁ ਵਜੇ ਤਿੰਨ ਬੰਦੇ ਹਥਿਆਰ ਸਮੇਤ ਬੈਂਕ ਦੇ ਵਿੱਚ ਐਂਟਰ ਕਰਕੇ ਉੱਥੋਂ ਦਾ ਜਿਹੜਾ ਮੈਨੇਜਰ ਸੀਗਾ ਉਹਨੂੰ ਉਹਨਾਂ ਨੇ ਦਬੋਚ ਲਿਆ। ਇੱਕ ਨੇ ਉਹਦੀ ਗਰਦਨ ਫੜ ਲਈ, ਦੂਜੇ ਕੋਲੇ ਜਿਹੜਾ ਸੀਗਾ ਮੁੰਡਾ ਉਹਨੇ ਤਲਵਾਰ ਫੜੀ ਹੋਈ ਸੀ ਅਤੇ ਜਿਹੜਾ ਤੀਜਾ ਮੁੰਡਾ ਸੀ ਉਹ ਫਰੋਲਾ ਫਰਾਲੀ ਕਰ ਰਿਹਾ ਸੀਗਾ। ਉਹਨਾਂ ਨੇ ਉੱਥੇ ਕਰੀਬ ਅੱਠ ਮਿੰਟ ਰਹੇ। ਉਹ ਅੱਠ ਮਿੰਟ ਦੇ ਵਿੱਚ ਉਹਨਾਂ ਨੇ ਮਤਲਬ ਉੱਥੋਂ ਮੇਨ ਉੱਥੇ ਬਚਤ ਇਹ ਰਹਿ ਗਈ ਵੀ ਉਹ ਜਿਹੜਾ ਬੈਂਕ ਦਾ ਲੋਕਰ ਸੀਗਾ ਉਹ ਚਾਬੀ ਤਾਂ ਉਹ ਲੱਗ ਗਈ ਉਹਨੂੰ, ਪਰ ਉਹ ਖੁੱਲ੍ਹਿਆ ਨਹੀਂ ਉਹਨਾਂ ਕੋਲੋਂ। ਫਿਰ ਜਿਹੜਾ ਉੱਥੇ ਛੋਟਾ ਮੋਟਾ ਪੰਜ ਸੱਤ ਸੌ ਹਜ਼ਾਰ ਰੁਪਏ ਦਾ ਕੈਸ਼ ਸੀਗਾ ਉਹ ਉੱਥੋਂ ਲੈ ਕੇ ਫਰਾਰ ਹੋ ਗਏ। ਜਿਹੜੀ ਇਹ ਬੜੀ ਸਨਸਨੀਖੇਜ਼ ਵਾਰਦਾਤ ਸੀ। ਇਸ ਸੰਬੰਧੀਆਂ ਮਾਨਯੋਗ ਐਸ ਐਸ ਪੀ ਸਾਹਿਬ ਸਰਦਾਰ ਨਾਨਕ ਸਿੰਘ I P S ਅਤੇ ਸਾਡੇ ਐਸ ਪੀ ਡੀ ਸਾਹਿਬ ਯੋਗੇਸ਼ ਸ਼ਰਮਾ ਜੀ ਦੀਆਂ ਹਦਾਇਤਾਂ ਅਨੁਸਾਰ ਇਹ ਦੋ ਟੀਮਾਂ ਬਣਾਈਆਂ ਗਈਆਂ, ਜਿਹੜਾ ਇੱਕ ਇੰਸਪੈਕਟਰ ਹੈਰੀ ਬੋਪਾ ਰਾਏ ਜਿਹੜੇ ਸਪੈਸ਼ਲ ਸੈੱਲ ਇੰਚਾਰਜ ਰਾਜਪੁਰਾ ਨੇ ਅਤੇ S H O Ghanaur S I Sahib Singh ji, ਇਹਨਾਂ ਦੀਆਂ ਟੀਮਾਂ ਬਣਾਈਆਂ। ਟੀਮਾਂ ਬਣਾ ਕੇ ਅਸੀਂ ਟੈਕਨੀਕਲ ਤਰੀਕੇ ਨਾਲ ਜਿਹੜਾ ਉਹਨਾਂ ਦੀ ਫੁਟੇਜ ਲਈ, ਫੁਟੇਜ 'ਤੇ ਉਹ 'ਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਅਸੀਂ ਟਰੇਸ ਕਰ ਲਿਆ। ਉਹ ਜਿਹਦੇ 'ਚੋਂ ਇੱਕ ਤਾਂ ਹੈਗਾ ਲਖਵਿੰਦਰ ਸਿੰਘ, ਇੱਕ ਦੀਪਕ ਕੁਮਾਰ ਹੈ ਅਤੇ ਕਮਲਦੀਪ ਸਿੰਘ। ਇਹ ਹਰਿਆਣੇ 'ਚ ਨਾਲ ਲੱਗਦਾ ਇਸਮਾਲਾਬਾਦ ਦੇ ਰਹਿਣ ਵਾਲੇ ਨੇ। ਅਤੇ ਇਹਦੇ ਵਿੱਚੋਂ ਅਸੀਂ ਕੱਲ੍ਹ ਜਿਹੜਾ ਇੱਕ ਇਹਨਾਂ ਦਾ ਸਾਥੀ ਲਖਵਿੰਦਰ ਸਿੰਘ ਨੂੰ ਕਾਬੂ ਕਰ ਲਿਆ ਅਤੇ ਉਹ ਤੋਂ ਅਸੀਂ ਜਿਹੜੀ ਕੁਛ ਜਿਹੜੇ ਪੈਸੇ ਸੀਗੇ, ਜਿਹੜੇ ਵਾਰਦਾਤ ਕੀਤੀ ਸੀ, ਉਹ ਵੀ ਬਰਾਮਦ ਹੋ ਗਏ ਨੇ। ਅਤੇ ਇੱਕ ਜਿਹੜਾ ਦੋਸ਼ੀ ਕਮਲਦੀਪ ਸਿੰਘ ਸੀਗਾ, ਇਹ ਇਹਨੇ ਹੋਰ ਵੀ ਵਾਰਦਾਤਾਂ ਕੀਤੀਆਂ ਸੀ। ਕੁਰੂਕਸ਼ੇਤਰਾ ਵੀ ਇਹ ਕੁਛ ਦਿਨ ਪਹਿਲਾਂ ਖੋਹ ਖੂਹ ਕਰਕੇ ਆਇਆ ਸੀਗਾ। ਇਹਨਾਂ ਤੋਂ ਇਹ ਵੀ ਪਤਾ ਲੱਗਿਆ ਇਹਨਾਂ ਦੇ ਜਿਹੜਾ ਕਮਲਦੀਪ ਆ ਉਹਤੇ ਅੱਠ ਨੌ ਪਰਚੇ ਦਰਜ ਨੇ, ਜਿਹੜਾ ਅਸੀਂ ਲਖਵਿੰਦਰ ਫੜਿਆ ਇਹ 'ਤੇ ਵੀ ਪਰਚਾ ਦਰਜ ਹੈ। ਸਾਰੇ ਕ੍ਰਿਮੀਨਲ ਬਿਰਤੀ ਦੇ ਮਤਲਬ ਬੰਦੇ ਸੀਗੇ ਜਿਹੜੇ ਪੰਜਾਬ ਅਤੇ ਹਰਿਆਣਾ ਦੇ ਨਾਲ ਬਾਰਡਰਾਂ 'ਤੇ ਮਤਲਬ ਦਿਨ ਰਾਤ ਸਨੈਚਿੰਗਾਂ ਕਰਦੇ ਸੀਗੇ ਅਤੇ ਢਾਬਿਆਂ ਢੂਬਿਆਂ 'ਤੇ ਰਹਿੰਦੇ ਸੀਗੇ। ਅਤੇ ਇਹਨਾਂ ਨੂੰ ਅਸੀਂ ਲਖਵਿੰਦਰ ਸਿੰਘ ਨੂੰ ਕਾਬੂ ਕਰਕੇ ਅਸੀਂ ਅੱਜ ਦਾ ਰਿਮਾਂਡ ਲਿਆ ਅਤੇ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਸਾਨੂੰ ਲੱਗਦਾ ਵੀ ਹੋਰ ਵੀ ਇੱਥੇ ਜਿਹੜੀਆਂ ਸਾਡੇ ਏਰੀਆ 'ਚ ਵਾਰਦਾਤਾਂ ਹੋਈਆਂ ਸਨੈਚਿੰਗ ਦੀਆਂ, ਉਹ ਸਾਰੀਆਂ ਇਹਨਾਂ ਤੋਂ ਟਰੇਸ ਹੋਣਗੀਆਂ। ਅਤੇ ਜਿਹੜਾ ਦੂਜਾ ਬੰਦਾ ਕਮਲਦੀਪ, ਉਹਨੂੰ ਵੀ ਅਸੀਂ ਲੈ ਕੇ ਆਵਾਂਗੇ ਪ੍ਰੋਟੈਕਸ਼ਨ ਵਾਰੰਟ 'ਤੇ ਅਤੇ ਉਦੋਂ ਵੀ ਇਹਨਾਂ ਤੋਂ ਖੁਲਾਸਾ ਕਰਕੇ ਇਹ ਰਿਕਵਰੀ ਕਰਵਾਵਾਂਗੇ ਜੀ।